ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਨੇ ਜੀ? ਜਿੰਦ ਸਰਾਂ ਬਲੌਗ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ। ਤੇ ਭੁੱਚੋ ਮੰਡੀ ਪਹੁੰਚੇ ਆਂਗੇ ਬਾਈ, ਕਿਸਾਨ ਮੇਲਾ ਬਹੁਤ ਵੱਡਾ ਮੇਲਾ ਲੱਗਿਆ ਤੇ ਭੈਣ ਵੀ ਆਈਆਂ ਨਾਲ ਸੇਖੇ ਵਾਲੀ। ਤੇ ਬਾਈ ਨੂੰ ਪੁੱਛਦੇ ਆਂ ਵੀ ਕੀ ਖਾਸੀਅਤ ਹੈ ਇਹਨਾਂ ਦੀ ਤੇ ਬਾਈ ਨਾਲ ਗੱਲਬਾਤ ਕਰਦੇ ਆਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਇਹ ਵੀ ਵੀਰੇ ਆਪਣਾ ਹੀ ਹੈ।
ਠੀਕ ਠਾਕ ਹੋ?
ਹਾਂਜੀ ਬਾਈ। ਨਹੀਂ ਬਾਈ, ਉਹ ਨਹੀਂ ਆਪਣਾ।
ਇਹ ਕੀ? ਅੱਛਾ, ਕੀ ਖਾਸੀਅਤ ਆ ਬਾਈ ਇਹਦੀ, ਮਾੜੀ ਦੱਸੋ, ਡਿਟੇਲ ਦਿਓ ਇਹਦੀ।
ਬਾਈ ਖਾਸੀਅਤ ਤਾਂ ਅਸੀਂ ਤਾਂ ਪਹਿਲੀ ਵਾਰ ਲੈ ਕੇ ਆਏ ਆ, ਠੀਕ ਹੈ।
ਠੀਕ ਹੈ, ਕਿਹੜਾ ਪਿੰਡ ਆ ਬਾਈ ਦਾ?
ਅਠਾਰਾਂ, ਲਹਿਰਾ ਖਾਨਾ ਪਿੰਡ ਆ, ਅਠਾਰਾਂ ਕੁ ਮਹੀਨਿਆਂ ਦੀ ਏਜ ਹੈ ਇਹਦੀ, ਠੀਕ ਹੈ।
ਅੱਛਾ, ਠੀਕ ਹੈ ਜੀ।
ਤੇ ਲక్ష్ਮੀ ਦੀ ਹੈ ਇਹ, ਠੀਕ ਹੈ, ਕੋਹੇ ਨੂਰ ਦੀ।
ਅੱਛਾ ਜੀ। ਹੂੰ ਤੇ ਕੀ ਰੇਟ ਰੂਟ ਮੰਗਦੇ ਹੋ ਇਹਦਾ ਫਿਰ?
ਬਾਈ ਰੇਟ ਨਹੀਂ ਇਹਦਾ, ਵੈਸੇ ਹੀ ਉਹ ਹੈ। ਨੰਗੇ ਭੈਣੇ, ਨੰਗਾ।
ਅੱਛਾ, ਦਿਖਾਉਣ ਦੇ ਲਈ ਲੈ ਕੇ ਆਏ ਹੋ।
ਹਾਂ ਹਾਂ, ਨੰਗੇ ਹੋ ਭੈਣੇ, ਕੋਈ ਨਹੀਂ।
ਤੇ ਬਹੁਤ ਸੋਹਣਾ ਮੇਲਾ ਬਾਈ, ਬਹੁਤ ਦੂਰੋਂ ਦੂਰੋਂ ਹਨਾ ਆਪਣੇ ਭਰਾ ਜਾਨਵਰ ਲੈ ਕੇ ਪਹੁੰਚੇ ਨੇਗੇ।
ਹਾਂ, ਕੁਛ ਨਹੀਂ ਕਹਿੰਦੀ ਭੈਣੇ, ਬਾਹਲੀ ਠੰਡੀ ਹੈ, ਬਾਹਲੀ ਠੰਡੀ ਹੈ ਭੈਣੇ, ਉੱਪਰ ਹੀ ਨਹੀਂ ਕਰਦੀ।
ਤੇ ਵੀਡੀਓ ਕਰ ਦਿਓ ਜਰੂਰ ਸ਼ੇਅਰ ਹਨਾ ਦੱਬ ਕੇ, ਤੇ ਅੱਗੇ ਵੀ ਤੁਹਾਨੂੰ ਸਾਰੇ ਜਾਨਵਰ ਦਿਖਾਵਾਂਗੇ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਜਿਵੇਂ ਹੁਣ ਆਪਾਂ ਬਾਹਰ ਰਹੇ ਆ, ਆਪਾਂ ਨੂੰ ਤਾਂ ਥੋੜੀ ਜਿਹੀ ਦਿੱਕਤ ਆ ਗਈ ਨਾ ਵੀ ਟਾਈਮ ਦੀ ਥੋੜੀ ਜਿਹੀ ਕਮੀ ਸੀ ਹਨਾ, ਐਡਜਸਟਮੈਂਟ ਨਹੀਂ ਹੋਈ।
ਹਾਂ ਜੀ ਭੈਣੇ। ਹਾਂਜੀ
ਪਰ ਇਹ ਵੀਰ ਹੋਰਾਂ ਨੂੰ ਵੀ ਸ਼ੌਂਕ ਹੈ ਹਨਾ, ਜਿਵੇਂ ਹੁਣ ਆਪਾਂ ਨੂੰ ਸ਼ੌਂਕ, ਆਪਣੇ ਕੋਲ ਬੂਰੀਆਂ ਕੱਟੀਆਂ ਨਹੀਂ ਗੀਆਂ, ਉਹਨਾਂ ਦਾ ਮੁੱਲ ਨਹੀਂ ਹੈਗਾ ਕੋਈ ਹਨਾ।
ਜੀ। ਹੂੰ ਮੁੱਲ ਨਹੀਂ ਹੈਗਾ ਭੈਣੇ ਜੀ, ਸਹੀ ਗੱਲ ਹੈ ਭੈਣੇ।
ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਇਹ ਚੀਜ਼ਾਂ ਆਪਾਂ ਦਿਖਾਉਣ ਲਈ ਲੈ ਕੇ ਆਉਣੇ ਆ ਵੀ ਜਿਨ੍ਹਾਂ ਨੇ ਹੋਰ ਵੀਰ ਨੇ ਉਹਨਾਂ ਨੂੰ ਸ਼ੌਂਕ ਪਵੇ ਇਹ ਚੀਜ਼ਾਂ ਦਾ ਹਨਾ।
ਹੂੰ
ਸਾਡੇ ਬੱਚੇ ਵੀ ਆਉਂਦੇ ਨੇ, ਇਹ ਚੀਜ਼ਾਂ ਨਾਲ ਨਾ ਵੀ ਸਾਨੂੰ ਜੋੜਨਾ ਚਾਹੀਦਾ ਹਨਾ।
ਮੈਂ ਕਹਿਣਾ ਵੀ ਨਸ਼ਿਆਂ ਨਾਲੋਂ ਆਹ ਸ਼ੌਂਕ ਪਾਓ, ਸ਼ੌਂਕ ਬਹੁਤ ਤੇ ਨਸ਼ੇ।
ਆਹ ਸ਼ੌਂਕ ਤਾਂ ਵੀ ਪੁੱਛਣਾ। ਇੱਕ ਮਿੰਟ ਗੱਲ ਸੁਣ ਮੇਰੀ, ਜਦੋਂ ਹੁਣ ਆਪਾਂ ਐਂਟਰ ਹੋਏ ਆ ਉੱਥੋਂ ਹਨਾ, ਆਪਾਂ ਆਈ ਇੱਧਰ ਨੂੰ ਆ, ਜਿਹੜੇ ਬੰਦੇ ਨੂੰ ਜਿਹੜੀ ਚੀਜ਼ ਦਾ ਸ਼ੌਂਕ ਹੁੰਦਾ, ਆਪਾਂ ਨੂੰ ਪਸ਼ੂਆਂ ਦਾ ਵੀ, ਮੰਨ ਲਓ ਆਪਣੇ ਘਰੇ ਬੱਕਰੀਆਂ ਦਾ ਫਾਰਮ ਆ ਤੇ ਮੱਝਾਂ ਹੁੰਦਾ, ਆਪਾਂ ਇਹ ਚੀਜ਼ ਦੇਖਣ ਆਏ ਆ।
ਹੂੰ ਜੀ ਜੀ ਸ਼ੌਂਕ ਹੁੰਦਾ। ਹੂੰ ਜੀ। ਤੇ ਬਹੁਤ ਵਧੀਆ, ਮੈਂ ਕਹਿਣਾ ਆਪਣੇ ਬੱਚਿਆਂ ਨੂੰ ਨਾ ਜਾਨਵਰਾਂ ਦੇ ਸ਼ੌਂਕ ਪਾਓ।
ਇਹ ਐ ਹੋ ਜਾਂਦਾ ਜਿਵੇਂ ਹੁਣ ਡਰ ਗਈ ਸੀ ਨਾ ਵੀ ਇਕੱਠ ਘਰਾਂ ਦੇ ਵਿੱਚ ਇਹ ਮਾਹੌਲ ਨਹੀਂ ਹੁੰਦਾ, ਇਕੱਠ ਜ਼ਿਆਦੇ ਆ, ਪਸ਼ੂ ਥੋੜਾ ਜਿਹਾ ਹੋ ਜਾਂਦਾ।
ਹੂੰ ਜੀ। ਤੇ ਬਹੁਤ ਸੋਹਣਾ ਬਾਈ ਹਨਾ। ਤੇ ਤੁਸੀਂ ਵੀ ਦੱਸੋ ਤੁਹਾਡੇ ਕੋਲੇ ਕਿਹੜੇ ਕਿਹੜੇ ਜਾਨਵਰ ਨੇ?
ਹਾਂਜੀ ਵੀਰੇ, ਹੋ ਜਾਂਦਾ। ਹੁਣ ਸਾਡੇ ਵੀ ਪਸ਼ੂ ਐ ਨੇ, ਜਿਵੇਂ ਕੋਈ ਬਾਅਦ ਚ ਹੁੰਦਾ ਹੈ, ਜੇ ਹੁਣ ਸੁੱਕੇ ਕੱਖ ਪਾਈ ਗਏ ਨਾ, ਫਿਰ ਉਹ ਤਾਂ ਹੁਣ ਆਪਾਂ ਨੂੰ ਵੀ ਪਤਾ ਸਾਰਿਆਂ ਨੂੰ ਵੀ ਉਹਦੀ ਕਿਵੇਂ ਹੋਇਆ ਦੇਖ ਰੇਖ ਦਿਖ ਰਹੀ ਹੈ ਵੀ ਬੰਦ- ਵੀਰੇ ਨੇ ਕਿੰਨੀ ਮਿਹਨਤ ਕੀਤੀ ਹੋਈ ਆ। ਆ ਵੀ ਨਾਲ ਕੱਟੀ ਆ ਵੀਰੇ?
ਹਾਂ ਹਾਂ ਭੈਣੇ, ਇਹ ਪੰਤਾਲੀ ਦਿਨਾਂ ਦੀ ਹੈ।
ਇਹ ਕਿੰਨੇ ਟਾਈਮ ਦੀ ਆ ਵੀਰੇ? ਦਿਖਾ ਗਾ ਮਤਲਬ ਪੰਤਾਲੀ ਦਿਨਾਂ ਦੀ ਕੱਟੀ ਹੈ।
ਬਾਈ, ਵੀਡੀਓ ਬਣਾ ਲਈ ਆ,
ਆਪਣੇ ਵਾਲੇ ਕਹਾ ਕੱਖ ਨਹੀਂ ਖਾਣ ਲੱਗਦੇ। ਪੰਤਾਲੀ ਬਲੈਤੀ ਵੀ ਆ ਗਿਆ।
ਲਓ ਵੀ ਸਾਡੇ ਬਲੈਤੀ ਸਾਹਿਬ ਵੀ ਪਹੁੰਚ ਚੁੱਕੇ ਹਨਾ।
ਇਧਰ ਵੀ ਬਣਾ ਲਈ ਬਾਈ।
ਭਰਾ ਦੀਆਂ ਵੀਡੀਓ ਕੌਣ ਕੌਣ ਦੇਖਦਾ ਕਮੈਂਟ ਕਰ ਦਿਓ ਸਾਰੇ ਜਾਣੇ।
ਚਾਹ ਨਹੀਂ ਪੀਤੀ ਵੀਰੇ ਅੱਜ ਬਲੈਤੀ? ਇੱਕ ਕਮਲ ਉਧਰ ਉਧਰ ਬਣਾ ਕੇ ਲਈਏ ਵੀਰੇ।
ਬਾਈ ਪੁੱਛੋ ਕਿਸਾਨ ਮੇਲੇ ਤੇ ਪਹੁੰਚਿਆ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ? ਠੀਕ ਠਾਕ ਹੋ?
ਵਧੀਆ ਜੀ।
ਇਹ ਕਿੰਨੇ ਸਮੇਂ ਦਾ ਬਾਈ, ਉਮਰ ਕੀ ਹੈ ਇਹਦੀ?
ਇਹਦੀ ਸਾਢੇ ਪੰਜ ਸਾਲ ਉਮਰ ਆ ਜੀ।
ਸਾਢੇ ਪੰਜ ਸਾਲ ਉਮਰ ਆ ਬਾਈ, ਠੀਕ ਹੈ। ਤੇ ਵੇਚਣ ਵਾਸਤੇ ਲਿਆਏ ਹੋ ਕਿ ਸਿਰਫ ਦਿਖਾਉਣ ਦੇ ਲਈ ਲੈ ਕੇ ਆਏ ਇੱਥੇ?
ਦਿਖਾਉਣ ਦੇ ਵਾਸਤੇ ਲਿਆਏ ਜੀ, ਸ਼ੌਕ ਨਾਲ।
ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ?
ਚੱਕ ਹੀਰਾ ਸਿੰਘ ਪਿੰਡ ਹੈ ਜੀ।
ਅੱਛਾ, ਇਹਦੀ ਫਿਰ ਇਹਦੀ ਖਾਸੀਅਤ ਕੀ ਹੈ ਬਾਈ? ਕਿਹਦਾ ਮੁੰਡਾ ਇਹ, ਕਿਹਦਾ ਬੇਟਾ ਅੱਗੇ?
ਇਹ ਭੀਮ ਦਾ ਬੱਚਾ ਜੀ।
ਭੀਮ ਦਾ ਬੱਚਾ ਬਾਈ, ਠੀਕ ਹੈ। ਤੇ ਬਾਈ ਬਹੁਤ ਨਾਮ ਚੱਲਦਾ ਇਹਨਾਂ ਦਾ ਵੀ ਭਰਾਵਾਂ ਦਾ ਨਾ, ਬਹੁਤ ਦੂਰੋਂ ਪਹੁੰਚੇ ਨੇ। ਤੇ ਕੌਣ ਕੌਣ ਬਾਈ ਕਿਸਾਨਾਂ ਦੇ ਜਿਹੜੇ ਮੇਲੇ ਹੁੰਦੇ ਨੇ ਉਹਦੇ ਜਾਨਵਰ ਲੈ ਕੇ ਆਉਂਦਾ, ਜਰੂਰ ਕਮੈਂਟ ਕਰ ਦਿਓ ਹਨਾ। ਤੇ ਬਾਕੀ ਵੀਡੀਓ ਚੱਲੀ ਜਾਂਦੀ ਹੈਗੀ, ਤੇ ਇਸੇ ਤਰ੍ਹਾਂ ਦੇ ਜੇ ਜਾਨਵਰ ਦੇਖਣੇ ਹੁੰਦੇ ਨੇ ਤਾਂ ਸਾਡੇ ਅਕਾਊਂਟ ਨੂੰ ਫੋਲੋ ਕਰ ਲਓ ਬਾਈ ਸਾਰੇ ਜਾਣੇ।
ਪਹਿਲਾਂ ਘਰ ਖਵਾਉਣੇ ਪੈਂਦੇ ਨੇ, ਫੇਰ ਇਹ ਪਲਦੇ ਨੇ, ਐਵੇਂ ਥੋੜੀ ਪਲਦੇ ਨੇ।
ਹੂੰ ਜੀ ਭੈਣੇ।
ਜੇ ਹੁਣ ਲਿਆ ਕੇ ਆਪਾਂ ਖੜਾ ਤਾਂ ਹੁਣ ਇਹ ਵੀਰ ਲੈ ਕੇ ਆਇਆ ਹਨਾ, ਇਹਨੂੰ ਦਿਸਦਾ ਨਾ ਵੀ ਘਰ ਖਵਾਇਆ ਹੋਇਆ ਹਨਾ, ਪਹਿਲਾਂ ਖਵਾਉਣਾ ਪੈਂਦਾ, ਫੇਰ ਇਹ ਚੀਜ਼ਾਂ ਨਵਾਈਸੀ ਬਣ ਜਾਂਦੀਆਂ ਨੇ, ਮੇਲਿਆਂ 'ਚ ਆ ਕੇ ਵੀ ਚਲੋ ਇਹ ਮੇਲੇ ਜਿੱਤਦੀਆਂ ਨੇ ਹਨਾ।
ਹਾਂ, ਤੇ ਬਹੁਤ ਸਾਰੇ ਲੋਕ ਨਾ ਕਮੈਂਟ ਕਰਦੇ ਹੁੰਦੇ ਸਾਡੀਆਂ ਵੀਡੀਓ ਤੇ ਵੀ ਯਾਰ ਸਾਡੀਆਂ ਮੱਝ ਤਾਂ ਤੀਹ ਹਜ਼ਾਰ ਤੋਂ ਉੱਤੇ ਨਹੀਂ ਵਿਕਦੀ, ਚਾਲੀ ਹਜ਼ਾਰ ਤੋਂ ਉੱਤੇ ਨਹੀਂ ਵਿਕਦੀ।
ਇਹਦਾ ਹੁਣ ਕੋਈ ਮੁੱਲ ਨਹੀਂ ਹੈਗਾ ਹਨਾ, ਚੀਜ਼ ਦਾ ਕੋਈ ਮੁੱਲ ਨਹੀਂ ਹੈਗਾ।
ਬਾਈ ਆਹ ਦੇਖ ਲਓ, ਇਹਦਾ ਮੁੱਲ ਲੱਗਦਾ ਹੈ। ਹੂੰ
ਬਾਕੀ ਜਿਵੇਂ ਆਪਾਂ ਪਹਿਲਾਂ ਕਿਹਾ ਵੀ ਸ਼ੌਂਕ ਦਾ ਕੋਈ ਮੁੱਲ ਹੁੰਦਾ ਹੀ ਨਹੀਂ ਹੈਗਾ ਹਨਾ, ਇਹ ਸ਼ੌਂਕ ਨਾਲ ਹੀ ਚੀਜ਼ਾਂ ਪਲਦੀਆਂ ਨੇ।
ਜੀ
ਪਹਿਲਾਂ ਵੀ ਜਿਵੇਂ ਆਪਾਂ ਵੀ ਕਹਿੰਦੇ ਨੇ, ਆਪਾਂ ਵੀ ਤਿਆਰ ਕਰ ਰਹੇ ਹਾਂ, ਆਉਣ ਵਾਲੇ ਸਮੇਂ 'ਚ ਮੇਲਿਆਂ 'ਚ ਝੋਟੀਆਂ ਪਾਵਾਂਗੇ, ਵੀ ਉਹ ਚੀਜ਼ਾਂ ਆਪਾਂ ਵਾਰੀ-ਵਾਰੀ ਕਹਿਣਾ ਚਾਹੁੰਦੇ ਵੀ ਆਪਦੇ ਬੱਚਿਆਂ ਨੂੰ ਬਾਹਰ ਭੇਜਣ ਨਾਲੋਂ ਤਾਂ ਹਨਾ ਇੱਥੇ ਹੀ ਰਹਿ ਕੇ ਮਿਹਨਤ ਕਰੋ।
ਜੀ ਭੈਣੇ ਜੀ,
ਜਿਹੜੇ ਬੰਦੇ ਨੇ ਮਿਹਨਤ ਕਰਨੀ ਹੈ ਹਨਾ, ਉਹਦੀ ਇੱਥੇ ਹੀ ਅਮਰੀਕਾ ਕੈਨੇਡਾ ਗਈ, ਠੀਕ ਹੈ।
ਸਹੀ ਗੱਲ ਆ। ਤੇ ਬਾਈ ਕੀ ਤੂੰ ਕੀ ਸੁਨੇਹਾ ਦੇਣਾ ਚਾਹੁੰਦਾ ਭਰਾ ਲੋਕਾਂ ਨੂੰ ਜਿਹੜੇ ਲੋਕ ਨਸ਼ੇ ਪੱਤੇ 'ਚ ਪਏ ਹੋਏ ਨੇ?
ਹੁਣ ਇਹ ਵੀ ਆਪਣੀ ਨੌਜਵਾਨ ਪੀੜ੍ਹੀ 'ਚੋਂ ਬੱਚਾ ਗਾ, ਆਪਣੇ ਵੀ ਤੁਹਾਡੇ ਵਰਗੇ ਹੀ ਆ ਇਹ ਵੀ, ਵੀ ਇਹਨੂੰ ਵੀ ਸ਼ੌਂਕ ਆ ਤਾਂ ਹੀ ਇੱਥੇ ਮੇਲੇ 'ਚ ਇਹਨੂੰ ਲੈ ਕੇ ਆਇਆ।
ਹਾਂ ਜੀ ਭੈਣੇ, ਜੀ ਭੈਣੇ, ਤੇ ਕੀ ਸੁਨੇਹਾ ਦੇਣਾ ਚਾਹੁੰਦਾ ਭਰਾ? ਮੈਂ ਥੋੜਾ ਤਾਹਾਂ ਨੂੰ ਕਰ ਲਾ।
ਨਹੀਂ, ਪਸ਼ੂ ਰੱਖਣੇ ਚਾਹੀਦਾ ਜੀ, ਬਹੁਤ ਫਾਇਦਾ ਜੀ ਇਹਨਾਂ ਚ ਪਸ਼ੂਆਂ ਚ, ਦੁੱਧ ਰੱਪੇ ਚ।
ਹੂੰ ਤੇ ਜਿਹੜੇ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਪਏ ਹੋਏ ਨੇ, ਉਹ ਕਹਿੰਦੇ ਨੇ ਵੀ ਇੱਥੇ ਕੁਝ ਬਣਦਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹਣਾ?
ਨਹੀਂ ਨਹੀਂ, ਬਹੁਤ ਬਣਦਾ ਜੀ ਇੱਧਰ ਪਸ਼ੂ ਪਸ਼ੂ
ਮਿਹਨਤ ਕਰਨੀ ਪੈਂਦੀ ਹੈ,
ਵਧੀਆ ਬਣੀ ਜਾਂਦੇ ਪੈਸੇ।
ਹਾਂ, ਮਿਹਨਤ ਕਰਨੀ ਪੈਂਦੀ ਹੈ, ਕੋਈ ਸਾਰਾ ਕੁਝ ਹੀ ਬਚਦਾ ਜੀ ਸਾਰੇ 'ਚ।
ਮਿਹਨਤ ਕਰਨੀ ਪੈਂਦੀ।
ਠੀਕ ਹੈ, ਤੇ ਵੀਡੀਓ ਕਰ ਦਿਓ ਬਾਈ ਸ਼ੇਅਰ, ਠੀਕ ਹੈ, ਬਹੁਤ ਸੋਹਣਾ। ਤੇ ਬਾਕੀ ਦੇ ਕਲਿੱਪਾਂ ਵੀ ਅਸੀਂ ਚਲਾ ਦਾਂਗੇ ਵਿੱਚ। ਧੰਨਵਾਦ ਬਾਈ।
ਜ਼ੀਰੋ ਜ਼ੀਰੋ ਚਾਰ ਦਾ।
ਖੋਲ ਲਾ, ਸਾਈਡ ਤੋਂ ਖੋਲੀ ਬਈ। ਆ ਬਾਈ ਨੂੰ ਤਾਂ ਸਾਰੇ ਜਣੇ ਜਾਣਦੇ ਹੋ ਤੇ ਬਾਈ ਦਾ ਆਪਾਂ ਨਾਮ ਨਹੀਂ ਲੈਂਦੇ, ਤੁਸੀਂ ਦੱਸੋਗੇ ਕਮੈਂਟਾਂ ਦੇ ਵਿੱਚ, ਠੀਕ ਆ।
ਹਾਂ
ਆਪਣਾ ਭਰਾ ਹੈਗਾ, ਬਾਈ ਦੇ ਵੀਡੀਓ ਪਾਉਣਾ ਹੁੰਦਾ, ਬਹੁਤ ਵਾਇਰਲ ਹੋਈਆਂ ਨੇ ਪਿੱਛੇ ਬਾਈ, ਠੀਕ ਆ।
ਆ ਜਾ ਬਾਈ ਜਗਮੀਤਾ।
ਆਜੋ ਵੀਰੇ ਇੱਧਰ
ਤੇ ਬਾਈ ਵੀ ਵਿੱਚ ਆ ਗਿਆ ਵੀਡੀਓ ਦੇ, ਠੀਕ ਆ। ਆਹ ਭਰਾ ਹੈਗਾ ਆਪਣਾ ਜਿਹੜਾ ਸਾਰੀਆਂ ਵੀਡੀਓ ਪਾਉਂਦਾ ਤੇ ਫਾਰਮਿੰਗ ਵਾਲੇ ਵੀਡੀਓ ਬਾਈ ਦੇ ਸਾਰੇ ਦੇਖਦੇ ਆ।
ਹਾਂ ਇਹਨੇ ਹਾਂ
ਤੇ ਬਾਈ ਇੱਕ ਤੂੰ ਕਹਾਣੀ ਦੱਸੀ ਜਾਂਦੇ ਸਾਨੂੰ ਹੁਣੀ ਵੀ ਜਦੋਂ ਤੇਰਾ ਵਿਆਹ ਹੋਇਆ ਸੀ ਉਦੋਂ ਤੇਰੇ ਕੋਲ ਬੱਕਰੀਆਂ ਘਟ ਗਈਆਂ ਸੀ, ਉਹ ਕੀ ਕਹਾਣੀ ਹੈ ਤੂੰ ਆਪ ਹੀ ਦੱਸ ਆਪਦੇ ਮੂੰਹੋਂ।
ਹਾਂ ਯਾਰ ਐ ਨਹੀਂ ਹੁੰਦਾ ਵੀਰੇ, ਜਦੋਂ ਪਹਿਲਾਂ ਨਾ ਸਾਡੇ ਪਿਓ ਦਾਦਾ ਤੋਂ ਬੱਕਰੀਆਂ ਬਹੁਤ ਸੀ ਸਾਡੇ ਕੋਲੇ, ਚਾਲੀ ਪੰਤਾਲੀ ਬੱਕਰੀਆਂ ਸੀ।
ਹੂੰ ਠੀਕ ਹੈ। ਅੱਛਾ ਜੀ।
ਤੇ ਮਗਰੋਂ ਨਾ ਅਸੀਂ ਛੀ ਭਾਈ ਸੀ, ਛੀਆਂ ਚ ਹੁਣ ਤੈਨੂੰ ਪਤਾ ਕਿੰਨੀਆਂ ਕਿੰਨੀਆਂ ਪੰਜ ਪੰਜ ਆਉਣਗੀਆਂ ਦਾ, ਤੇ ਮੈਨੂੰ ਬੱਕਰੀਆਂ ਥੋੜ੍ਹੀਆਂ ਆਈਆਂ।
ਅੱਛਾ ਜੀ। ਹੂੰ ਪੰਜ ਪੰਜ। ਅੱਛਾ ਜੀ।
ਤੇ ਜਦੋਂ ਮੈਨੂੰ ਥੋੜ੍ਹੀਆਂ ਆਈਆਂ ਭਾਈ ਗਰੀਬੀ ਫਿਰ ਉਧਰੋਂ ਨਿਆਣੇ ਹੋ ਗਏ ਤੈਨੂੰ ਪਤਾ ਛੋਟੇ ਛੋਟੇ, ਤੇ ਫਿਰ ਉਦੋਂ ਗਰੀਬੀ ਦੇ ਵਿੱਚ ਭਾਈ ਮੈਂ ਤਵੀਤੀਆਂ ਗਹਿਣੇ ਧਰਤੀਆਂ, ਉਹ ਛੜਾਈਆਂ ਨਾ ਗਈਆਂ ਬਾ ਫਿਰ ਉਹ ਮੇਰੀਆਂ ਹੀ ਗਈਆਂ।
ਹੂੰ ਜੀ। ਹੂੰ ਅੱਛਾ।
ਤੇ ਫਿਰ ਮੈਂ ਇਕੱਲਾ ਕਿਤੇ ਸੋਚਦਾ ਹੁੰਦਾ ਸੀ ਵੀ ਕਿਤੇ ਇਹ ਬਣਾ ਲਾਂਗੇ, ਫਿਰ ਮੈਂ ਛੜਾਈਆਂ ਹੌਲੀ ਹੌਲੀ ਮਿਹਨਤ ਕਰਕੇ ਫਿਰ ਮੈਂ ਦੋ ਤਿੰਨ ਸਾਕ ਕਰਾਏ।
ਹੂੰ ਅੱਛਾ। ਅੱਛਾ।
ਚੱਲ ਆਪਾਂ ਨੂੰ ਕੀ ਚਲੋ ਸੰਜੋਗ ਹੁੰਦੇ ਆ, ਆਪਾਂ ਤਾਂ ਇੱਕ ਚੌਂਕੀਦਾਰ ਵਾਂਗੂ ਹੋਕਾ ਦੇਣਾ।
ਹੂੰ ਜੀ ਜੀ।
ਚਲੋ ਉਹਨਾਂ ਨੇ ਮੇਰੇ ਮਿੱਤਰ ਸੀ ਬੱਕਰੀਆਂ ਵਾਲੇ ਮੁੰਡੇ, ਉਹਨਾਂ ਨੂੰ ਮੈਂ ਕਿਹਾ ਮੈਂ ਤੇਰੀ ਭੈਣ ਦਾ ਰਿਸ਼ਤਾ ਕਰਾਵਾਂ, ਕਹਿੰਦਾ ਕਰਾ ਦੇ।
ਹਾਂਜੀ
ਬਾ ਉੱਥੋਂ ਦੀ ਉੱਥੋਂ ਮੈਂ ਛੇ ਸੱਤ ਰਿਸ਼ਤੇ ਕਰਾਤੇ ਉਹਨਾਂ ਨੇ, ਪਾਪਾਈਆਂ ਤਾਂ ਇਹੋ ਜਿਹੀਆਂ ਹੀ ਨਹੀਂ ਅਗਲਾ ਇੰਨਾ ਹਨਾ, ਜਿੰਨੀਆਂ ਅਸੀਂ ਮੈਂ ਜਾ ਕੇ ਸੁਨਿਆਰ ਦੇ ਪੈਂਤੀ ਸੌ ਤੋਂ ਕੋਈ ਵੱਧ ਨਹੀਂ ਹੋਈ।
ਠੀਕ ਹੈ। ਹੂੰ
ਚੱਲ ਆਪਾਂ ਕਹਿੰਦੇ ਚੱਲ ਯਾਰ ਕੋਈ ਨਹੀਂ
ਅੱਛਾ। <laughs>
ਉਹ ਬਾਈ ਟਾਈਮ ਹੀ ਆਏ
ਸੱਚੀ
ਠੀਕ ਹੈ।
ਸੀ, ਟਾਈਮ ਦੀ ਗੱਲ ਆ, ਹੁਣ ਦੀ ਨਹੀਂ ਗੱਲ ਇਹ ਤਾਂ ਭਾਜੀ
ਹਾਂ ਇਹ ਜਿਹੀ ਚੱਲ ਆਪਾਂ ਕਹਿੰਦੇ ਯਾਰ ਹਾਂ ਅੱਜ ਦੀ ਗੱਲ ਨਹੀਂ ਇਹ, ਹਾਂ ਹੈ ਤਾਂ ਗੱਲ ਦੀ ਟਾਈਮ ਦੀ ਆ।
ਟਾਈਮ ਦੀ ਆ ਬਾਈ, ਘੱਟੋ ਘੱਟ ਵੀ ਪੰਦਰਾਂ ਸਾਲ ਹੋ ਗਏ
ਹੂੰ
ਤੇ ਬਾ ਭਰਾਵਾ ਗਰੀਬੀ ਜੋ ਹੌਲੀ ਹੌਲੀ ਮਿਹਨਤ ਕਰੀ ਫਿਰ ਇਹ ਕਰਮ ਵਾਲੀਆਂ ਬਣਾਈਆਂ,
ਹੋਣਗੇ ਗੱਲ ਨੂੰ, ਉਦੋਂ ਪੈਂਤੀ ਸੌ ਹੀ ਲੱਖ ਰੁਪਇਆ ਹੁੰਦਾ ਸੀਗਾ।
ਠੀਕ ਹੈ।
ਇਹਨਾਂ ਤੋਂ ਫਿਰ ਇੱਥੇ ਪਹੁੰਚੇ ਆ। ਕਿਤੇ ਐਂ ਸੋਚ, ਜਦੋਂ ਮੈਂ ਅੱਡਾ ਨਾ ਮੇਰੀ ਮਾਂ ਨੇ ਇੱਕ ਮੰਜਾ ਦਿੱਤਾ ਜੀ।
ਹੂੰ ਅੱਛਾ।
ਹਾਂ ਮੇਰੀ ਮਾਂ ਨਾ ਦੂਜੇ, ਮੈਂ ਕਿਹਾ ਮਾਂ ਇਹ ਵੀ ਲੈ ਜਾ, ਜੇ ਤੇਰੇ ਪਿਓ ਪੁੱਤ ਹੋਇਆ ਨਾ ਤੇਰਾ ਤਾਂ ਇੱਕ ਦਾ ਨਾਂ ਚਮਕਾ ਦੂੰ।
ਹੂੰ ਤੇ ਦੇਖ ਲਓ ਬਾਈ ਅੱਜ ਦੀ ਘੜੀ ਬਾਈ ਦਾ ਨਾਮ ਚੱਲਦਾ ਗਾ, ਠੀਕ ਆ, ਸ਼ੌਂਕ ਆ।
ਇੱਕ ਖਾਸ ਗੱਲ ਹੋਰ ਹੈ ਵੀ ਆਪਣੇ ਸੀਐਮ ਵਾਂਗੂ ਬਾਜਾਂ ਵੀ ਬਾਈ ਦੋ ਕੱਢਦਾ, ਬਾਜਾਂ ਵੀ ਬਾਈ ਵੀਰਾ ਦੋ ਕੱਢਦਾ ਹੈ ਨਾ।
ਹੂੰ ਜੀ। ਤੇ ਬਾਜਾ ਵੀ ਦੋ ਤਿੰਨ ਕੱਢਦਾ।
ਬੱਕਰੀਆਂ ਮੇਰੇ ਕੋਲ ਜੱਟ ਪੈਂਟ ਆ ਵੀਰੇ,
ਅੱਛਾ,
ਪਸ਼ੂ ਤਾਂ ਬਥੇਰੇ ਆ ਬਾਬੇ ਦੀ ਕਿਰਪਾ ਨਾਲ,
ਪੈਂਟ ਵੱਡੀਆਂ ਵੱਡੀਆਂ ਏਡੀਆਂ ਏਡੀਆਂ ਹੈਗਾ ਹੈਗਾ ਮੇਰਾ ਚਾਚਾ।
ਸਾਰੀਆਂ ਬੜੀਆਂ ਬੜੀਆਂ।
ਰੇਟ ਦਾ ਬਾਈ ਬਾਈ ਦਾ
ਰੇਟ ਦਾ ਕੋਈ ਰੇਟ ਨਹੀਂ ਬਾਈ ਇਹਨਾਂ।
ਕੋਈ ਰੇਟ ਨਹੀਂ ਸ਼ੌਂਕ ਦਾ ਨਾ ਅੰਕਲ ਜੀ, ਕੋਈ ਮੁੱਲ ਨਹੀਂ
ਪੁੱਛਣਾ ਮੈਨੂੰ,
ਹਾਂ
ਇਹਨਾਂ ਤੇ।
ਜੇ ਮੈਂ ਰੇਟ ਦਾ ਤਾਂ ਮੇਰਾ ਰੋਣ ਨਿਕਲਿਆ ਉਹਦਾ
ਹੂੰ
ਹਾਂ,
ਦੇਣ ਦੇ ਵਾਸਤੇ ਨਹੀਂ ਇਹ ਨਾ ਨਾ ਹੈ।
ਸਹੀ ਗੱਲ ਆ। ਇਹਨਾਂ ਤੇ ਅੰਕਲ ਬੋਲੀਆਂ ਲੱਗਦੀਆਂ ਨੇ ਕਰੋੜਾਂ ਰੁਪਏ ਦੀਆਂ।
ਬੋਲੀਆਂ ਲੱਗਦੀਆਂ ਨੇ। ਹਾਂ, ਇਹ ਤਾਂ ਘਰੇ ਰੱਖੀਆਂ ਬਾਈ, ਘਰੇ।
ਇਹਦਾ ਵੀਰੇ ਘਰੇ ਹੀ ਰੱਖੀਆਂ ਸ਼ੌਂਕ ਨਾਲ
ਬੱਚੇ ਬੁੱਚੇ ਵੀ।
ਹਾਂ।
ਬੱਚੇ ਤਪਾ ਪਿੰਡ।
ਦਾ ਮੇਰਾ ਵੀਰੇ।
ਬਾਈ ਕਿਸਾਨ ਮੇਲੇ ਦੇ ਵਿੱਚ ਪਹੁੰਚੇ ਆ ਤੇ ਕੁਛ ਕੁ ਜਿਹੜੇ ਆਪਣੇ ਫਾਰਮਰ ਜਿਹੜੇ ਵੀਡੀਓ ਪਾਉਂਦੇ ਨੇ ਹਨਾ, ਉਹ ਭਰਾਵਾਂ ਦੇ ਨਾਲ ਮਿਲਵਾਉਣੇ ਆ। ਇੱਕ ਤਾਂ ਆਪਣਾ ਬਲੈਤੀ ਬਾਈ ਆ ਹਨਾ, ਤੇ ਦੂਜਾ ਬਾਈ ਬਠਿੰਡੇ ਸਾਈਡ ਦਾ ਆਪਣਾ, ਠੀਕ ਆ? ਹਾਂ, ਸਾਰੇ ਜਾਣਦੇ ਆ। ਬਾਈ ਕੀ ਹਾਲ ਨੇ, ਠੀਕ ਠਾਕ ਹੋ?
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ ਜੀ, ਬਹੁਤ ਵਧੀਆ ਜੀ।
ਕਾਇਮ ਆ ਸਿਹਤਾਂ? ਤੇ ਮੈਂ ਕਹਿਣਾ ਬਹੁਤ ਲੋਕ ਤੁਹਾਨੂੰ ਚਾਹੁੰਦੇ ਆ ਹਨਾ, ਪਿਆਰ ਦਿੰਦੇ ਆ ਜਿਹੜੇ ਆਪਣੇ ਕਿਸਾਨੀ ਦੇ ਨਾਲ ਸੰਬੰਧਿਤ ਨੇ, ਪਸ਼ੂਆਂ ਦੇ ਨਾਲ।
ਹਾਂਜੀ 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 ਬਾਈ।
ਤੇ ਕੀ ਸੁਨੇਹਾ ਕੀ ਦੇਣਾ ਚਾਹੁੰਦੇ ਹੋਗੇ ਉਹਨਾਂ ਨੂੰ?
ਸੁਨੇਹਾ ਇਹੀ ਹੈ ਬਸ ਬਾਈ, ਸ਼ੌਂਕ ਕਰੋ ਵਧੀਆ, ਕਿਸੇ ਵੀ ਕਿੱਤੇ ਜੋ ਖੇਤੀਬਾੜੀ ਆ, ਪਸ਼ੂ ਪਾਲਣਾ, ਬੱਕਰੀਆਂ, ਵਧੀਆ ਤਰੀਕੇ ਨਾਲ ਸ਼ੌਂਕ ਕਰੋ, ਹੋਰ ਵੀ ਭਰਾਵਾਂ ਨੂੰ ਨਾਲ ਕਰਾਓ ਸ਼ੌਂਕ।
ਹੂੰ ਜੀ ਜੀ। ਆਪਣੇ ਘਰੇ ਕੀ ਕੀ ਰੱਖਿਆ ਹੋਇਆ ਬਾਈ ਫਿਰ ਹੁਣ?
ਵੀਰੇ ਦੇ ਘਰੇ ਬੱਕਰੀਆਂ ਨੇ, ਚਾਰ ਦਾ ਕੰਮ ਹੈ ਇਹਨਾਂ ਦਾ, ਬਹੁਤ
ਆਪਣੇ ਕੋਲੇ ਮੱਝਾਂ, ਗਾਵਾਂ, ਬੱਕਰੀਆਂ,
ਅੱਛਾ।
ਮਿਹਨਤ ਕਰਦਾ ਸਾਡਾ ਇਹ ਭਰਾ ਵੀ ਬਹੁਤ ਜ਼ਿਆਦੇ।
ਹੂੰ ਤੇ ਭੈਣ ਹੋਰੀ ਵੀ ਜਾ ਕੇ ਆਏ ਸੀਗੇ ਬਾਈ ਕੋਲੇ,
ਹਾਂ, ਸਾਰਾ ਕੁਝ ਹੀ ਆ ਬਾਈ। ਹਾਂਜੀ ਹਾਂਜੀ,
ਹਾਂ ਜਾ ਕੇ
ਤੇ ਆਪਾਂ ਵੀ ਜ਼ਰੂਰ ਜਲਦੀ ਮਿਲਾਂਗੇ ਬਾਈ ਦੇ ਘਰੇ ਜਾ ਕੇ ਆਵਾਂਗੇ।
ਕੋਈ ਗੱਲ ਨਹੀਂ ਬਾਈ, ਜਦੋਂ ਮਰਜ਼ੀ।
ਤੇ ਬਲੈਤੀ ਬਾਈ, ਕੀ ਕਹਿਣਾ ਚਾਹੁੰਦਾ ਫਿਰ ਮੇਰੇ ਭਰਾਵਾਂ ਨੂੰ ਜਿਹੜੇ ਪਸ਼ੂਆਂ ਦਾ ਸ਼ੌਂਕ ਰੱਖਦੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ?
ਵਾਹ ਬਈ, ਵਧੀਆ ਕੰਮ ਕਰਨ ਯਾਰ, ਬਰੀਡ ਤੇ ਕਰ ਲੈਣ ਕੰਮ।
ਜੀ
ਵੀ ਊਂ ਹੋਰ ਪਸ਼ੂ ਅਨਬਰੀਡ ਦਾ ਰੱਖਣ ਦਾ ਕੋਈ ਫਾਇਦਾ ਨਹੀਂ ਹੋਣਾ।
ਜੀ।
ਵਾ ਵਧੀਆ ਕੰਮ ਕਰਨ ਬਈ ਆਪਦਾ।
ਤੇ ਬਹੁਤ ਵਧੀਆ ਯਾਰ। ਬਾਕੀ ਆ ਝੋਟੇ ਦੀ ਵੀਡੀਓ ਤੁਸੀਂ ਦੇਖ ਚੁੱਕੇ ਹੋ ਹਨਾ, ਇਹ ਵੀ ਦੁਬਾਰੇ ਪਾ ਦਾਂਗੇ। ਬਹੁਤ ਸੋਹਣਾ ਕਿਸਾਨ ਮੇਲਾ ਲੱਗਿਆ ਬਾਈ ਭੁੱਚੋ ਤੇ, ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਸਾਰਿਆਂ ਦਾ। ਤੇ ਆਪਣੇ ਭਰਾ ਇੱਧਰ ਝੋਟਾ ਲੈ ਕੇ ਪਹੁੰਚੇ ਨੇ, ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਕਿੰਨੇ ਸਾਲਾਂ ਦਾ ਬਾਈ ਇਹ?
ਬਾਈ ਜੀ ਨੌ ਸਾਲਾਂ ਦਾ ਜੀ।
ਨੌ ਸਾਲਾਂ ਦਾ। ਤੇ ਕਿਹਦਾ ਬੱਚਾ ਬਾਈ ਇਹ?
ਹਾਂਜੀ, ਇਹ ਐਮ ਉਨੱਤੀ ਦਾ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਬਾਈ ਸਰਸਾ ਜ਼ਿਲ੍ਹਾ, ਪਿੰਡ ਹੱਸੂ।
ਤੇ ਪਿੰਡ ਕਿਹੜਾ ਬਾਈਆਂ ਦਾ? ਅਸਾਂ ਹਰਿਆਣੇ ਤੋਂ ਪਹੁੰਚੇ ਹੋ ਬਾਈ?
ਹਾਂਜੀ ਹਾਂਜੀ, ਹਰਿਆਣੇ ਤੋਂ।
ਤੇ ਹਰਿਆਣੇ ਤੋਂ ਪਹੁੰਚੇ ਨੇ ਕਿ ਬਾਈ ਭੁੱਚੋ ਪੰਜਾਬ ਦੇ ਵਿੱਚ ਬਹੁਤ ਵੱਡਾ ਕਿਸਾਨ ਮੇਲਾ ਲੱਗਿਆ ਹੈਗਾ। ਤੇ ਬਾਈ ਨੌ ਸਾਲਾਂ ਤੋਂ ਤਿਆਰ ਕਰ ਰਹੇ ਹੋ, ਕਿੰਨਾ ਰੇਟ ਰੂਟ ਲੱਗ ਜਾਂਦਾ ਇਹਦਾ?
ਬਾਈ ਇਹਦਾ ਰੇਟ ਲੱਗਿਆ ਤੇਈ ਕਰੋੜ ਰੁਪਈਆ ਲੱਗਿਆ।
ਤੇਈ ਕਰੋੜ ਰੁਪਈਆ ਬਾਈ, ਠੀਕ ਹੈ।
ਹਾਂ ਬਾਈ।
ਦੇਖ ਲੈ ਵੀਰੇ, ਇੱਥੇ ਹੀ ਆਪ ਜੇ ਵਿੱਚ ਹੁਣ ਕਹਿ ਦਿੰਦੇ ਨੇ ਆਪਾਂ ਵੀ ਅਮਰੀਕਾ ਕੈਨੇਡਾ ਦਾ ਵਾਲੇ ਡਾਲਰ ਨੇ ਬਾਈ, ਉੱਥੇ ਵੀ ਕੋਈ ਦਰਖਤਾਂ ਨਾਲ ਨਹੀਂ ਲੱਗੇ ਹੋਏ ਹਨਾ।
ਤੇ ਹੂੰ ਸਹੀ ਗੱਲ ਆ,
ਆਹ ਤੇਈ ਕਰੋੜ ਰੁਪਇਆ ਇੱਥੇ ਦੀ ਕੀਮਤ ਲੱਗ ਚੁੱਕੀ ਹੈ ਹਨਾ, ਤੇਈ ਕਰੋੜ ਰੁਪਇਆ।
ਤੇਈ ਕਰੋੜ ਰੁਪਈਆ। ਤੇ ਮੈਂ ਕਹਣਾ ਵੀ ਲੋਕ ਮਰਦੇ ਨੇ ਹਨਾ ਵੀ ਸਾਡੀ ਮੱਝ ਡੇਢ ਲੱਖ ਦੀ ਵਿਕ ਜੇ, ਦੋ ਦੀ ਵਿਕ ਜੇ, ਤੇ ਆਹ ਖੜਾ ਝੋਟਾ ਤੇਈ ਕਰੋੜ ਰੁਪਏ ਦੀ ਬੋਲੀ ਲੱਗੀ ਹੋਈ ਆ ਬਾਈ,
ਨਾ ਨਾ ਜੀ।
ਆਹ ਤੇਈ ਕਰੋੜ ਖੜਾ, ਤੇਈ ਕਰੋੜ।
ਤੇਈ ਕਰੋੜ, ਠੀਕ ਹੈ। ਆ ਮੇਲੇ ਦੇ ਵਿੱਚ ਬਾਈ ਤੇਈ ਕਰੋੜ ਆਹ ਕੱਖ ਖਾਈ ਜਾਂਦਾ ਇੱਥੇ। ਤੇ ਕੀ ਕਹਿਣਾ ਚਾਹੁੰਦਾ ਭਰਾ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਪਏ ਹੋਣ, ਉਹਨਾਂ ਨੂੰ ਕੀ ਕਹਿਣਾ ਚਾਹੇਗਾ?
ਬਾਈ ਬਸ ਹੁਣ ਤਾਂ ਡੁੱਬਿਆ ਹੀ ਪਿਆ ਸਾਰਾ ਕੁਛ।
ਸੱਚੀ ਗੱਲ ਹੈ ਵੀਰੇ।
ਤੇ ਜਿਵੇਂ ਬਾਈ ਹਨਾ ਸ਼ੌਂਕ, ਕਿੰਨੇ ਕੁ ਸਾਲਾਂ ਦੀ ਉਮਰ ਆ ਬਾਈ ਤੇਰੀ?
ਬਾਈ ਮੇਰੀ ਬਾਈ ਸਾਲਾਂ ਦੀ ਉਮਰ ਆ।
ਤੇ ਬਾਈ ਸਾਲਾਂ ਦੀ ਉਮਰ ਆ ਭੈਣੇ, ਦੇਖ ਲਓ ਹਨਾ। ਕੀ ਕਹਿਣਾ ਚਾਹੁੰਦੇ ਭੈਣੇ ਬਾਈ ਬਾਰੇ?
ਵੀਰੇ ਮੈਂ ਤਾਂ ਹਰ ਇੱਕ ਨੌਜਵਾਨ ਨੂੰ ਇਹੀ ਸੁਨੇਹਾ ਦਿੰਦੀ ਆ ਵੀ ਜਿਹੜੇ ਆਪਾਂ ਬਾਹਰ ਜਾ ਕੇ ਹਨਾ ਉੱਥੇ ਵੀ ਤਾਂ ਗੁਲਾਮੀ ਕਰਦੇ ਆ, ਇਹ ਤੇ ਤੁਸੀਂ ਐਂ ਦੇਖੋ ਆਹ ਤੇਈ ਕਰੋੜ ਖੜਾ ਮੇਲੇ ਦੇ ਵਿੱਚ, ਮਿਹਨਤ ਕੀਤੀ ਹੋਈ ਵੀ ਦੱਸਦੀ ਆ ਸਾਡੇ ਵੀਰ ਦੀ ਹਨਾ ਵੀ ਕਿਵੇਂ ਮਿਹਨਤ ਹੁੰਦੀ ਆ।
ਸਹੀ ਗੱਲ ਆ ਭੈਣੇ,
ਤੇ ਫਿਰ ਇੱਥੇ ਹੀ ਆਪਣਾ ਅਮਰੀਕਾ ਕੈਨੇਡਾ ਜੇ ਆਪਾਂ ਮਿਹਨਤ ਕਰਕੇ, ਇਹਨੇ ਵੀ ਤਾਂ ਵਿਚਾਰਿਆਂ ਨੇ ਮਿਹਨਤ ਕੀਤੀ ਆ, ਮੇਲੇ ਦੇ ਵਿੱਚ ਅੱਜ ਨਵਾਈਸੀ ਚੀਜ਼ ਲੈ ਕੇ ਆਏ, ਇਹਦੀ ਮੁੱਲ ਕੀਮਤ ਕੋਈ ਨਹੀਂ ਹੈਗੀ।
ਸਹੀ ਗੱਲ ਆ ਭੈਣੇ, ਸਹੀ ਗੱਲ ਆ ਭੈਣੇ।
ਤੇਈ ਕਰੋੜ ਦਾ ਵੀ ਇਹ ਦੇਣ ਨੂੰ ਇਹ ਚੀਜ਼ ਤਿਆਰ ਨਹੀਂ ਹੈਗੇ, ਪਰ ਇਹਦਾ ਮੁੱਲ ਹੀ ਕੋਈ ਨਹੀਂ ਹੈਗਾ ਨਾ, ਮੁੱਲ ਕੋਈ ਨਹੀਂ ਹੈਗਾ।
ਤਿਆਰ ਮੁੱਲ ਹੀ ਕੋਈ ਨਹੀਂ, ਕਿਉਂਕਿ ਜਦੋਂ ਭੈਣੇ ਮਿਹਨਤ ਲੱਗੀ ਹੋਵੇ ਫੇਰ ਅਗਲਾ ਵੇਚਦਾ ਨਹੀਂ। ਤੇ ਬਾਈ ਕੀ ਖੁਰਾਕ ਆ, ਕਿੰਨਾ ਕਾ?
ਵੀਰੇ ਦੀ ਖੁਰਾਕ ਵਗੈਰਾ ਕੀ ਆ, ਤੁਸੀਂ ਪਾਉਣਾ ਕੀ ਇਹਨੂੰ?
ਖੁਰਾਕ ਤਾਂ ਬਾਈ ਉਹ ਆ ਇਹਦੇ ਛੋਲੇ, ਸੋਆਬੀਨ, ਕੁਛ ਹੀ ਸਭ ਕੁਛ ਚੱਲਦਾ ਬਸ।
ਸਾਰਾ ਖਾ
ਹਾਂ,
ਠੀਕ ਆ, ਕਿੰਨੇ ਕੁ ਦਾ ਖਰਚਾ ਆਉਂਦਾ ਮਹੀਨੇ ਦਾ ਬਾਈ ਖੁਰਾਕ ਦਾ?
ਖਰਚਾ ਤਾਂ ਬਈ ਇਹਦਾ ਦਿਨ ਦਾ ਘੱਟੋ ਘੱਟ ਦੋ ਹਜ਼ਾਰ ਰੁਪਈਆ।
ਦਿਨ ਦਾ ਦੋ ਹਜ਼ਾਰ ਰੁਪਇਆ ਖਰਚਾ।
ਘਰ ਖਵਾਉਣੇ ਪੈਂਦੇ ਨੇ, ਘਰ ਖਵਾਉਣੇ ਪੈਂਦੇ ਨੇ, ਘਰ ਖਵਾਉਣੇ ਪੈਂਦੇ ਨੇ ਪਹਿਲਾਂ, ਫੇਰ ਤਿਆਰ ਹੁੰਦੇ ਨੇ ਇਹ ਚੀਜ਼ਾਂ ਵੀ, ਐਂ ਥੋੜੀ ਆ ਵੀ
ਤੇ ਉਹੀ ਗੱਲ ਭੈਣ ਵਾਲੀ ਵੀ ਬਾਈ ਘਰ ਕਮਾਉਣੇ ਪੈਂਦੇ ਨੇ।
ਬਾਈ ਇਹ ਫਿਰ ਬ- ਬਣਦਾ ਵੀ ਵਿਨਰ ਬਣਦਾ ਆਉਂਦਾ, ਜਿਹੜਾ ਆਪਣਾ ਭਾਰਤ ਦਾ ਵੱਡਾ ਮੇਲਾ ਅੰਤਰਰਾਸ਼ਟਰੀ ਆ,
ਸੁੱਖ। ਠੀਕ ਹੈ ਵੀਰੇ।
ਠੀਕ ਹੈ,
ਕ- ਕਈ ਗੇੜਾਂ ਤੋਂ ਲਗਾਤਾਰ ਬਣਦਾ ਆਉਂਦਾ ਉੱਥੇ ਚੈਂਪੀਅਨ।
ਉੱਥੇ ਹੀ ਬਣਦਾ ਹੁੰਦਾ ਬਾਈ ਚੈਂਪੀਅਨ ਹੈ।
ਹਾਂ।
ਤੇ ਮੇਰੇ ਭਰਾ ਸਰਸੇ ਤੋਂ ਪਹੁੰਚੇ ਆ ਬਾਈ, ਠੀਕ ਆ, ਹਰਿਆਣੇ।
ਬਈ ਇਹੋ ਜਿਹੀਆਂ ਚੀਜ਼ਾਂ ਦੇ ਸ਼ੌਂਕ ਪਾਲਣੇ ਚਾਹੀਦੇ ਨੇ ਹਨਾ। ਸਾਡੀ ਨਵੀਂ ਆਉਣ ਜਿਹੜੀ ਨੌਜਵਾਨ ਪੀੜ੍ਹੀ ਆ ਬੱਚਿਆਂ ਦੀ, ਉਹਨਾਂ ਦੇ ਦਿਮਾਗਾਂ ਦੇ ਵਿੱਚ ਇਹ ਚੀਜ਼ ਨਾ ਭਰੋ ਕਿ ਆਈਲੈਟਸ ਕਰ ਤੂੰ ਬਾਹਰ ਜਾ। ਬਾਹਰ ਦੇ ਹਾਲਾਤ ਵੀ ਕੁਛ ਜ਼ਿਆਦਾ ਚੰਗੇ ਨਹੀਂ ਹੈਗੇ, ਉੱਥੇ ਜਾ ਕੇ ਵੀ ਦਿਹਾੜੀਆਂ ਹੀ ਕਰਨੀਆਂ ਨੇ। ਇੱਥੇ ਆਪਾਂ ਰਾਜੇ ਆਂ ਆਪਦੇ ਕਾਰੋਬਾਰ ਕਰਕੇ।
ਬਾਈ ਜਿਹੜਾ ਇੱਥੇ ਨਹੀਂ ਕੁਛ ਕਰਦਾ, ਉੱਥੇ ਇੱਥੇ ਤਾਂ ਡੱਕਾ ਤੋੜਦਾ ਨਹੀਂ।
ਹਨਾ, ਇਹ ਚੀਜ਼ ਬਾਹਰ ਕਿਹੜਾ ਬਾਹਲਾ ਕਰਨਗੇ ਹਨਾ।
ਇੱਥੇ ਪਿਆ ਹੁੰਦਾ ਅੰਦਰ ਭਰ ਕੇ ਫਾਰਮ ਜੇ ਭੱਜ ਜਾਂਦਾ, ਮੁੜ ਕੇ ਉੱਥੇ ਪਿੱਟੀ ਜਾਂਦਾ।
ਸਹੀ ਗੱਲ ਹੈ, ਹੁਣ ਉੱਥੇ ਵੀ ਨਹੀਂ ਕਰ ਸਕਦਾ, ਸਹੀ ਗੱਲ ਹੈ।
ਜਿਹੜਾ ਇੱਥੇ ਨਹੀਂ ਕੁਛ ਕਰ ਸਕਦਾ, ਉੱਥੇ ਵੀ ਨਹੀਂ ਕਰ ਸਕਦਾ।
ਤੇ ਬਹੁਤ ਸੋਹਣੀਆਂ ਲੱਗੀਆਂ ਭਰਾ ਦੀਆਂ ਗੱਲਾਂ। ਅੱਗੇ ਵੀ ਤੁਹਾਨੂੰ ਮੇਲੇ ਦੇ ਵਿੱਚ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਆ ਤੁਹਾਨੂੰ ਵੀ ਆਪਾਂ ਸਾਰੇ।
ਦਿਖਾਉਣੇ ਆ ਵੀਰੇ ਸਾਰੀਆਂ ਚੀਜ਼ਾਂ, ਜਿਹੜੀ ਚੀਜ਼ ਦਾ ਸ਼ੌਂਕ ਆਪਾਂ ਉਹੀ ਸਾਰੀਆਂ ਦਿਖਾ ਰਹੇ ਆ ਹਨਾ।